ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਸ ਮੁੱਦੇ ਤੇ ਮੈਂ ਗੱਲ ਕਰਨ ਜਾ ਰਿਹਾ, ਇੱਕ ਬਹੁਤ ਵਿਸ਼ਾਲ ਮੁੱਦਾ ਆ, ਬਹੁਤ ਜ਼ਿਆਦਾ ਪ੍ਰਭਾਵਿਤ ਕਰਨ ਵਾਲਾ ਇਨਸਾਨੀਅਤ ਨੂੰ ਮੁੱਦਾ ਆ। ਸਦੀਆਂ ਤੋਂ ਚੱਲਿਆ ਆ ਰਿਹਾ, ਹੁਣ ਵੀ ਚੱਲਿਆ ਆ ਰਿਹਾ, ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ ਨੇ। ਬੜੇ ਬੜੇ ਵੱਡੇ ਧਰਨੇ ਲੱਗਦੇ ਨੇ ਰਿਜ਼ਰਵੇਸ਼ਨ ਦੇ ਲਈ, ਬੜੇ ਬੜੇ ਵੱਡੇ ਧਰਨੇ ਲਾਉਂਦੇ ਨੇ ਲੋਕੀ ਆਪਣੀ ਜੌਬ ਨੂੰ ਸਿਕਿਉਰ ਕਰਨ ਦੇ ਲਈ। ਤਾਂ ਉਹ ਮੁੱਦਾ ਹੈਗਾ ਜੀ Unemployment of punjab। ਇਹ ਇੱਕ ਬਹੁਤ ਵਿਸ਼ਾਲ ਮੁੱਦਾ ਹੋਣ ਦੀ ਵਜ੍ਹਾ ਕਰਕੇ ਮੈਂ ਇਹਨੂੰ ਇੱਕ ਵੀਡੀਓ ਦੇ ਵਿੱਚ ਸਮਾਪਤ ਨਹੀਂ ਕਰ ਸਕਦਾ, ਇਸ ਲਈ ਮੈਂ ਇਹਦੇ ਪਾਰਟ ਬਣਾਉਣ ਦਾ ਜਿਹੜਾ ਹੈਗਾ ਨਿਰਣਾ ਕੀਤਾ ਆ। ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਜਿਹੜੀ ਸਟੈਟਿਕ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ, ਮੈਂ ਸ਼ੁਰੂ ਕਰਨਾ ਚਾਹੁੰਦਾ ਜੀ ਰੈਂਕ ਲਿਸਟ ਤੋਂ। The list is compiled from the N S S sixty-sixth round report from the Ministry of Statistic and Program Implementation, Government of India. ਇਹ ਰਿਪੋਰਟ ਦੇ ਵਿੱਚ ਜੀ ਆਪਣੇ ਪੰਜਾਬ ਦਾ ਪੰਜਵਾਂ ਰੈਂਕ ਆ ਜੀ ਅਨਇੰਪਲਾਈਮੈਂਟ ਦੇ ਵਿੱਚ, ਤੇ ਪਰ ਥਾਊਜ਼ੈਂਡ ਇਹਨੂੰ ਅੰਕਿਆ ਜਾਂਦਾ ਆ। ਅਰਬਨ ਦੇ ਵਿੱਚ ਅਨਇੰਪਲਾਈਮੈਂਟ ਹੈਗੀ ਆ ਜੀ ਅਠਤਾਲੀ, ਰੂਰਲ ਦੇ ਵਿੱਚ ਹੈਗੀ ਜੀ ਛੱਬੀ। ਮਤਲਬ ਕਿ ਸ਼ਹਿਰਾਂ ਦੇ ਵਿੱਚ ਜਿਹੜੀ ਆ ਬੇਰੁਜ਼ਗਾਰੀ ਉਹ ਵੱਧ ਆ ਪਿੰਡਾਂ ਦੇ ਨਾਲੋਂ। ਤੇ ਤੁਸੀਂ ਸਮਾਰਟ ਸਿਟੀ ਬਣਾ ਰਹੇ ਹੋ ਰੁਜ਼ਗਾਰ ਪੈਦਾ ਕਰਨ ਲਈ, ਤਾਂ ਤੁਹਾਨੂੰ ਲੋੜ ਹੀ ਨਹੀਂ ਸਮਾਰਟ ਸਿਟੀ ਬਣਾਉਣ ਦੀ। ਜਦੋਂ ਤੁਹਾਡੇ ਪਿੰਡ ਹੀ ਸਮਾਰਟ ਬਣ ਜਾਣਗੇ ਤਾਂ ਸ਼ਹਿਰਾਂ ਦੇ ਵਿੱਚ ਲੋਕਾਂ ਦਾ ਪਲਾਇਨ ਰੁਕ ਜਾਏਗਾ। ਚਲੋ ਖੈਰ, ਇੱਕ ਇਹ ਅਲੱਗ ਤੋਂ ਮੁੱਦਾ ਹੈ। ਮੈਂ ਇਹਦੇ ਦੋ ਫੈਕਟ ਕੱਢੇ ਨੇ ਅੱਜ ਪਹਿਲੀ ਵੀਡੀਓ ਦੇ ਵਿੱਚ, ਜਿਹੜੇ ਕਿ ਮੈਂ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦਾ ਹਾਂ। ਪਹਿਲਾ ਫੈਕਟ ਹੈਗਾ ਜੀ ਮੇਰਾ ਪ੍ਰਾਇਮਰੀ ਐਜੂਕੇਸ਼ਨ। ਪ੍ਰਾਇਮਰੀ ਐਜੂਕੇਸ਼ਨ ਦੇ ਵਿੱਚ ਸਾਡੇ 'ਚ ਕੀ ਨਾਕਾਮੀਆਂ ਨੇ? ਪ੍ਰਾਇਮਰੀ ਐਜੂਕੇਸ਼ਨ 'ਚ ਸਭ ਤੋਂ ਪਹਿਲੀ ਸਾਡੀ ਨਾਕਾਮੀ ਹੈਗੀ ਆ ਜੀ, ਸਾਡੇ ਕਈ ਸਰਕਾਰੀ ਸਕੂਲ ਤਾਂ ਬੰਦ ਹੋ ਚੁੱਕੇ ਆ। ਜੇ ਮੈਂ ਆਪਦੇ ਪਿੰਡ ਦੀ ਸਕੂਲ ਦੀ ਸਕੂਲ ਦੀ ਗੱਲ ਕਰਾਂ ਤੇ ਸਾਡੇ ਖੁਦ ਦੇ ਪਿੰਡ ਦਾ ਸਕੂਲ ਆ ਜਿਹੜਾ ਬੰਦ ਹੋ ਚੁੱਕਾ, ਪ੍ਰਾਇਮਰੀ ਮਰਜ ਕੀਤਾ ਜਾ ਚੁੱਕਾ ਦੂਜੇ ਪਿੰਡ ਦੇ ਨਾਲ। ਦੂਸਰਾ, ਜਿਹੜੇ ਚੱਲ ਰਹੇ ਨੇ ਇੱਕਾ ਦੁੱਕਾ, ਉਹਨਾਂ ਦੇ ਵਿੱਚ ਸਟਾਫ ਹੀ ਹੈ ਨਹੀਂਗਾ। ਮਤਲਬ ਕਿ ਪੰਜਾਂ ਕਲਾਸਾਂ ਨੂੰ ਇੱਕ ਟੀਚਰ ਪੜ੍ਹਾ ਰਿਹਾ ਸਾਰੇ ਸਬਜੈਕਟ। ਕਿਤੇ ਕਿਤੇ ਤਾਂ ਦੋ ਟੀਚਰ ਹੈਗੇ ਆ, ਪਰ ਦੋ ਤੋਂ ਜ਼ਿਆਦਾ ਤੇ ਬੜੀ ਮੁਸ਼ਕਲ ਨਾਲ ਮਿਲਣ ਦੀ ਗੱਲ। ਪਹਿਲਾਂ ਆਮ ਤੌਰ ਤੇ ਅੱਜ ਤੋਂ ਵੀਹ ਸਾਲ ਪਹਿਲਾਂ ਤਕਰੀਬਨ ਜਿਹੜੇ ਹੈਗੇ ਆ ਬੱਚੇ ਜਿਹੜੇ ਉਹ ਪ੍ਰਾਇਮਰੀ ਸਕੂਲ ਪਿੰਡ ਦੀ ਸਿੱਖਿਆ ਜਿਹੜੀ ਹੈਗੀ ਆ ਆਪਣੀ ਸਿੱਖਿਆ ਪਿੰਡ ਤੋਂ ਗ੍ਰਹਿਣ ਕਰਦੇ ਸੀ। ਹੁਣ ਇਹਦਾ ਫਾਇਦਾ ਕੀ ਹੈ ਜੀ? ਇੱਕ ਤਾਂ ਸਾਈਕੋਲੋਜੀਕਲ ਬੈਨੀਫਿਟ ਹੈਗਾ, ਇੱਕ ਮੈਂਟਲੀ ਬੈਨੀਫਿਟ ਹੈਗਾ ਆ, ਇੱਕ ਫਿਜ਼ੀਕਲ ਬੈਨੀਫਿਟ, ਮਤਲਬ ਤਿੰਨ ਤਰ੍ਹਾਂ ਦੇ ਬੈਨੀਫਿਟ ਨੇ। ਪਹਿਲਾ ਬੈਨੀਫਿਟ ਜੇ ਆਪਾਂ ਫਿਜ਼ੀਕਲ ਦੇਖ ਲਈਏ ਤਾਂ ਪਿੰਡ ਦੇ ਸਕੂਲ ਦੇ ਵਿੱਚ ਅਗਰ ਬੱਚਾ ਪੜ੍ਹੇਗਾ ਤਾਂ ਉਹਨੂੰ ਚੱਲਣਾ ਫਿਰਨਾ ਥੋੜ੍ਹਾ ਪਏਗਾ, ਉੱਤੇ ਬੋਝ ਘੱਟ ਹੈ ਜਾਣ ਦਾ ਆਉਣ ਦਾ। ਜੇ ਆਪਾਂ ਮੈਂਟਲੀ ਗੱਲ ਕਰੀਏ ਤਾਂ ਉਹ ਪ੍ਰਪੇਅਰ ਹੈ, ਆਪਣੇ ਛੋਟੇ ਸਾਥੀਆਂ ਨਾਲ ਹੀ ਪੜ੍ਹਦਾ ਆ, ਮਾਂ ਬਾਪ ਦਾ ਜਿਹੜਾ ਹੈਗਾ ਰਿਵਿਊ ਕਰਨਾ ਸੌਖਾ ਹੈ ਆਪਣੇ ਪਿੰਡ ਦੇ ਵਿੱਚ। ਤਾਂ ਦੇਖੋ, ਜਦੋਂ ਤੋਂ ਪ੍ਰਾਈਵੇਟਾਈਜੇਸ਼ਨ ਹੋਇਆ ਸਿੱਖਿਆ ਦਾ, ਚਲੋ ਹੋਣਾ ਚਾਹੀਦਾ ਆ, ਸਾਰੀਆਂ ਸਹੂਲਤਾਂ ਸਰਕਾਰ ਵੀ ਨਹੀਂ ਦੇ ਸਕਦੀਗੀ, ਹਰ ਚੀਜ਼ ਸਰਕਾਰ ਨਹੀਂ ਪੈਦਾ ਕਰ ਕੀਤੀ ਕਰ ਸਕਦੀਗੀ। ਤਾਂ ਇਹਨਾਂ ਪ੍ਰਾਇਮਰੀ ਸਕੂਲਾਂ ਦੀ ਦਸ਼ਾ ਜਿਹੜੀ ਉਹ ਖਰਾਬ ਹੋਣੀ ਸ਼ੁਰੂ ਹੋ ਗਈ। ਖਰਾਬ ਹੋਣੀ ਨਹੀਂ ਸ਼ੁਰੂ ਹੋਈ, ਅਸਲ 'ਚ ਖਰਾਬ ਕਰਨੀ ਸ਼ੁਰੂ ਕਰ ਦਿੱਤੀ ਗਈ ਤਾਂ ਕਿ ਪ੍ਰਾਈਵੇਟ ਬਿਜ਼ਨਸ ਨੂੰ ਪ੍ਰਮੋਟ ਕੀਤਾ ਜਾ ਸਕੇ। ਵੱਡੀਆਂ ਫਰਮਾਂ ਸੀਗੀਆਂ ਇਨਵੈਸਟਮੈਂਟ ਕਰਨ ਵਾਲੀਆਂ।
ਪ੍ਰਾਇਮਰੀ ਸਕੂਲ ਮਾੜੇ ਹੋ ਗਏ। ਜਿਨ੍ਹਾਂ ਕੋਲੇ ਖਰਚਾ ਹੈਗਾ ਸੀ ਬੱਚਿਆਂ ਨੂੰ ਪੜ੍ਹਾਉਣ ਦਾ, ਉਹਨਾਂ ਤਾਂ ਪ੍ਰਾਇਮਰੀ ਸਕੂਲਾਂ ਤੋਂ ਆਪਣੇ ਬੱਚੇ ਪਟਾ ਹਟਾ ਕੇ ਤੇ ਜਿਹੜੇ ਆਪਦੇ ਪ੍ਰਾਈਵੇਟ ਸਕੂਲ ਨੇ ਉਹਨਾਂ ਦੇ ਵਿੱਚ ਦਾਖਲ ਕਰਵਾ ਦਿੱਤੇ। ਹੁਣ ਇੱਕ ਲਾਅ ਸੀਗਾ ਜੀ, ਚਾਰ ਸਾਲ ਤੋਂ ਘੱਟ ਬੱਚੇ ਦੀ ਐਡਮਿਸ਼ਨ ਨਹੀਂ ਹੋ ਸਕਦੀ, ਤਾਂ ਉਹਦੇ ਤੇ ਇੱਕ ਪਖੰਡ ਕੁੱਟਿਆ ਗਿਆ ਜੀ, ਪਲੇ ਵੇ ਸਕੂਲ ਪੈਦਾ ਕਰ ਦਿੱਤੇ ਗਏ। ਹੁਣ ਪਲੇ ਵੇ ਦੇ ਵਿੱਚ ਬੱਚੇ ਦਾ ਕੀ ਸੰਬੰਧ ਆ ਪੜ੍ਹਾਈ ਦੇ ਨਾਲ? ਇੱਕ ਆਨੇ ਦਾ ਸੰਬੰਧ ਹੈ ਨਹੀਂ। ਹਜ਼ਾਰਾਂ ਲੱਟਾਂ ਲੱਖਾਂ ਰੁਪਈਆ ਲਟਾਈ ਜਾ ਰਹੇ ਨੇ ਮਾਪੇ ਬੇਵਕੂਫਾਂ ਦੀ ਤਰ੍ਹਾਂ। ਬੱਚਾ ਉਹਨਾਂ ਮੈਂਟਲੀ ਫਿਜ਼ੀਕਲੀ ਫਿੱਟ ਹੀ ਹੈ ਨਹੀਂਗਾ, ਤੁਸੀਂ ਉਸ ਨੂੰ ਸਿਸਟਮ ਦੇ ਬਾਰੇ ਸਮਝਾਉਣਾ ਚਾਹੁੰਦੇ ਕਿ ਉੱਠਣਾ ਬੈਠਣਾ ਸਿੱਖ ਜਾਏਗਾ। ਤੁਹਾਡੇ ਘਰ ਨਾਲੋਂ ਵਧੀਆ ਸਕੂਲ ਕਿੱਥੇ ਹੋ ਸਕਦਾ? ਨਾ ਕੇਅਰ ਆ ਉੱਥੇ, ਨਾ ਬੱਚੇ ਦੀ ਪੈਰਵਾਈ ਆ ਉੱਥੇ। ਦੂਸਰੀ ਗੱਲ ਸਭ